ਆਪਾਂ ਦੇਖ ਸਕਦੇ ਹਾਂ ਸਵਸਥ ਭਾਰਤ ਦੇ ਅਧੀਨ ਇਹ ਲੈਟਰਿੰਗ ਬਾਥਰੂਮ ਬਣ ਰਹੇ ਨੇ ਗੋਨਿਆਣਾ ਮੰਡੀ ਰੇਲਵੇ ਸਟੇਸ਼ਨ ਦੇ ਬਿਲਕੁਲ ਨੇੜੇ। ਦੇਖੋ ਠੇਕੇਦਾਰ ਦੀ ਕਿੱਡੀ ਲਾਪਰਵਾਹੀ ਹੈ, ਅੱਧੋਂ ਜ਼ਿਆਦਾ ਸੜਕ ਰੋਕੀ ਹੋਈ ਹੈ। ਹੁਣ ਆਹ ਵਹੀਕਲ ਆ ਰਿਹਾ, ਦੇਖੋ ਵੀ ਕਿੰਨੀ ਜਗ੍ਹਾ ਰੋਕੇਗਾ। ਦੇਖੋ ਵੀ ਪਰਲੀ ਸਾਈਡ ਤੇ ਜਾ ਕੇ ਇਹਨਾਂ ਨੂੰ ਕਰਨਾ ਪੈ ਰਿਹਾ। ਦੇਖੋ ਹੁਣ ਉਧਰੋਂ ਟਰੱਕ ਆ ਰਿਹਾ, ਦੇਖੋ ਟਰੱਕ ਆ ਕੇ ਵੀ ਇਹ ਇੱਕ ਸਾਈਡ ਪੂਰੀ ਕਵਰ ਕੀਤੀ ਹੋਈ ਹੈ। ਪਰ ਜੇਈ ਜਾਂ ਅਸੀਂ ਠੇਕੇਦਾਰ ਨਾਲ ਬਾਤ ਨਾਲ ਕੋਈ ਗੱਲਬਾਤ ਕਰਨੀ ਚਾਹੁੰਦੇ ਹਾਂ ਤਾਂ ਉਹਨਾਂ ਵੱਲੋਂ ਫੋਨ ਵੀ ਨਹੀਂ ਚੱਕਿਆ ਜਾਂਦਾ। ਦੇਖੋ ਮਲਬਾ ਪਿਆ ਹੈ, ਕਿਤੇ ਵੀ ਕੋਈ ਰਾਤ ਨੂੰ ਹਨੇਰੇ ਸਵੇਰੇ ਕੁਛ ਵੀ ਵਾਰਦਾਤ ਹੋ ਸਕਦੀ ਹੈ। ਪਰਸੋਂ ਹਨੇਰੀ ਆਉਣ ਵੇਲੇ ਵੀ ਦੋ ਬੰਦੇ ਡਿੱਗੇ ਆ ਇੱਥੇ। ਇਹ ਮਲਬਾ ਤੁਰੰਤ ਚੁਕਾਇਆ ਜਾਣਾ ਚਾਹੀਦਾ ਹੈ, ਨਗਰਪਾਲਿਕਾ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਆਪਾਂ ਦੇਖ ਸਕਦੇ ਹਾਂ ਚਾਰ ਚੁਫੇਰੇ ਘੁੰਮ ਕੇ ਮਲਬਾ ਦੂਰ ਤੱਕ ਪਿਆ ਹੈ। ਜੇਈ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਫੋਨ ਨਹੀਂ ਚੱਕਿਆ। ਦੇਖੋ ਦੇਖੋ ਮਲਬਾ ਕਿੱਥੋਂ ਤੱਕ ਪਿਆ ਹੈ। ਇੱਕ ਸਾਰਿਆਂ ਨਾਲੋਂ ਵੱਡੀ ਗੱਲ ਦੇਖਣ ਵਾਲੀ ਹੋਰ ਹੈ, ਕੋਈ ਵੀ ਬਿਲਡਿੰਗ ਬਣਦੀ ਹੋਵੇ ਉੱਥੇ ਇੱਕ ਬੋਰਡ ਲਗਾਇਆ ਜਾਂਦਾ ਹੈ ਵੀ ਇੰਨੀ ਰੇਸ਼ੋ ਦਾ ਮਟੀਰੀਅਲ ਲਗਾਇਆ ਜਾਵੇਗਾ, ਇੰਨੀ ਇੱਟ ਲੱਗੇਗੀ, ਇੰਨਾ ਪਲਸਤਰ ਹੋਏਗਾ, ਮਟੀਰੀਅਲ ਤੱਕ ਬੋਰਡ ਲਗਾਇਆ ਜਾਂਦਾ ਹੈ। ਉਹ ਬੋਰਡ ਵੀ ਨਹੀਂ ਲਗਾਇਆ ਗਿਆ ਇੱਥੇ। ਅਸੀਂ ਦੁਬਾਰੇ ਜੇਈ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਸੰਪਰਕ ਹੋਇਆ ਤੁਹਾਡੇ ਨਜ਼ਰ ਜ਼ਰੂਰ ਕਰਾਇਆ ਜਾਵੇਗਾ ਵੀ ਕੀ ਕਹਿਣਾ ਹੈ ਜੇਈ ਦਾ।